ਕਦੇ ਇਹ ਚੀਜ਼ਾਂ ਵੈਸੇ ਤਾਂ ਪੰਜਾਬ ਦੇ ਆਲਮੋਸਟ ਲੋਕਾਂ ਨੂੰ ਪਤਾ ਹੀ ਹੈ ਵੀ ਇਹ ਚੀਜ਼ਾਂ ਕੀ ਨੇ, ਜਾਂ ਪੰਜਾਬ ਦੇ ਨੌਜਵਾਨਾਂ ਨੂੰ ਪਤਾ ਹੀ ਨੇ। ਕਦੇ ਇਹਨਾਂ ਨੂੰ, ਮਾੜਾ ਜਿਹਾ ਨੇੜੇ ਆਈਂ ਇੱਕ ਮਿੰਟ ਵੀ, ਮਾੜਾ ਜਿਹਾ ਦਿਖਾ ਦੇ ਇੱਥੇ ਪਿੱਛੇ ਕੀ ਲਿਖਿਆ ਹੋਇਆ ਗਾ। ਲਿਖਿਆ ਹੋਇਆ ਗਾ ਆਰਮੀ ਲਵਰ। ਲੈ ਵੀ ਮਿੱਤਰਾ, ਚੰਗੀ ਤਰ੍ਹਾਂ ਦਿਖਾ ਦੀਂ, ਸਾਰੇ ਪੜ੍ਹ ਲੈਣ, ਆਰਮੀ ਲਵਰ। ਤੇ ਮੈਨੂੰ ਲੱਗਦਾ ਆਰਮੀ ਦਾ ਅੱਜ ਕੱਲ੍ਹ ਕੋਈ ਕਿਸੇ ਨੂੰ ਲੱਲਾ ਖੱਖਾ ਨਹੀਂ ਪਤਾ। ਇੱਕ ਹੋਰ ਚੀਜ਼ ਦਿਖਾ ਦਿੰਦੇ ਆਂ ਤੁਹਾਨੂੰ, ਰੱਸਾ। ਆਹ ਦੇਖੋ, ਇਹ ਰੱਸਾ ਕੱਸੀ ਆ ਜਿਹੜੀ, ਜਾਂ ਰੱਸਾ ਟੱਪਣਾ ਕਹਿ ਲਈਏ, ਆਹ ਰੱਸੇ ਅੱਜ ਕੱਲ੍ਹ ਮਿੱਤਰੋ ਟੁੱਟ ਚੁੱਕੇ ਨੇ। ਇਹ ਪੰਜਾਬ ਦੇ ਰੱਸੇ ਟੁੱਟ ਚੁੱਕੇ ਨੇ। ਪੰਜਾਬ ਦੇ ਰੱਸੇ ਅੱਜ ਕੱਲ੍ਹ ਚੱਲੇ ਹੋਏ ਨੇ ਨਸ਼ਿਆਂ ਨੂੰ, ਨਸ਼ਿਆਂ ਦੇ ਦੌਰ 'ਚ ਚੱਲ ਪਏ ਪੰਜਾਬ ਦੇ ਰੱਸੇ। ਆਹ ਦੇਖੋ ਤੁਹਾਡੇ ਸਾਹਮਣੇ ਆ, ਇੱਕ ਚੀਜ਼ ਕਰਕੇ ਖੜ੍ਹੇ ਆਂ, ਆਹ ਦੇਖ ਸਕਦੇ ਹੋ ਤੁਸੀਂ, ਆਹ ਖੜਕਦਾ, ਇਹ ਐਂ ਖੜਕੀ ਪਈ ਆ ਪੰਜਾਬ ਦੀ ਜਵਾਨੀ। ਜਿਵੇਂ ਇਹ ਖੜਕਦਾ ਨਾ, ਐਂ ਖੜਕਿਆ ਪਿਆ ਗਾ ਪੰਜਾਬ ਦੀ ਜਵਾਨੀ ਐਂ। ਆਹ ਦੇਖ, ਜਿਵੇਂ ਇਹਦੇ ਵਿੱਚ ਐਂ ਮਿੱਟੀ ਰੋੜੇ ਪਏ ਨੇ, ਐਂ ਰੋੜੇ ਮਿੱਟੀ ਪੈ ਗਿਆ ਸਾਡੇ ਖੂਨਾਂ ਦੇ ਵਿੱਚ, ਸਾਡੇ ਪੰਜਾਬ ਦੇ ਖੂਨਾਂ। ਵੀ ਸੱਥਾਂ ਖਾਲੀ ਇਸ ਕਰਕੇ ਹੋ ਰਹੀਆਂ ਨੇ ਕਿ ਪੰਜਾਬ ਦੇ ਜਿਹੜੇ ਮੁੰਡੇ ਨੇ ਨੌਜਵਾਨ, ਅਸੀਂ ਵੀ ਉਹਨਾਂ ਵਿੱਚੋਂ ਆਉਂਦੇ ਆਂ, ਜਿਹੜੇ ਪੰਜਾਬ ਦੀ ਨੌਜਵਾਨੀ ਪੀੜ੍ਹੀ ਕਹਿ ਲਈਏ, ਉਹ ਤੁਰ ਰਹੀ ਆ ਮਿੱਤਰਾ ਬਾਹਰ ਨੂੰ, ਠੀਕ ਹੈ। ਲੋ ਵੀ ਮਿੱਤਰੋ, ਗੱਲਾਂ ਬਹੁਤ ਨੇ ਵੈਸੇ ਕਰਨ ਵਾਲੀਆਂ, ਮੈਂ ਛੇਤੀ ਗੱਲ ਮੁੱਦੇ ਦੀ ਕਰੂੰਗਾ। ਵੀਰੇ, ਕੈਮਰਾ ਨਾ ਥੋੜ੍ਹਾ ਜਿਹਾ 1-5 ਤੇ ਮਾਰ ਦੀਂ। ਮਿੱਤਰਾ, ਆਹ ਜਿਹੜਾ ਤੁਸੀਂ ਪਿੱਛੇ ਆਹ ਦੇਖ ਰਹੇ ਹੋ ਨਾ, ਵੈਸੇ ਤਾਂ ਆਲ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਪਤਾ ਗੀ, ਪਰ ਫਿਰ ਵੀ ਜਿਹੜੇ ਜਿੱਥੋਂ ਤੱਕ ਇਹ ਵੀਡੀਓ ਜਾ ਰਹੀ ਹੈ ਜਾਂ ਜਿੰਨੇ ਕੁ ਲੋਕ ਦੇਖ ਰਹੇ ਨੇ ਇਸ ਵੀਡੀਓ ਨੂੰ, ਵੀ ਇਹ ਚੀਜ਼ਾਂ ਤੇ ਜਾਂ ਇਹ ਥਾਵਾਂ ਤੇ ਕਦੇ ਮਹਿਫਲਾਂ ਲੱਗਿਆ ਕਰਦੀਆਂ ਸੀ, ਲੋਕ ਬੈਠਿਆ ਕਰਦੇ ਸੀਗੇ, ਬਾਬੇ ਸਾਡੇ, ਸਾਡੀਆਂ ਸੱਥਾਂ, ਸਭ ਕੁਝ ਇਹਨਾਂ ਤੇ ਸ਼ੁਰੂ ਹੁੰਦਾ ਸੀ ਤੇ ਇਹਨਾਂ ਤੇ ਖ਼ਤਮ ਹੁੰਦਾ ਸੀ। ਤੇ ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਕਹਿ ਦਿੰਦੇ ਹੁੰਦੇ ਸੀ ਵੀ CCTV ਕੈਮਰਿਆਂ ਦੀ ਲੋੜ ਨਹੀਂ ਹੁੰਦੀ ਹੁੰਦੀ ਸੀ। ਜਿਹੜੇ ਪੰਜਾਬ ਦੇ CCTV ਕੈਮਰੇ ਸੀ ਨਾ, ਉਹ ਇਹਨਾਂ ਸੱਥਾਂ 'ਚ ਬੈਠੇ ਹੁੰਦੇ ਸੀ। ਤੇ ਸੱਥਾਂ ਕਿੱਥੇ ਗਈਆਂ? ਆਹ ਤੁਸੀਂ ਦੇਖ ਰਹੇ ਹੋ, ਸੱਥਾਂ ਨੇ ਬਿਲਕੁਲ ਖਾਲੀ, ਐਨ ਘਾਹ ਉੱਗੇ ਪਏ ਨੇ ਸੱਥਾਂ ਤੇ, ਸਭ ਕੁਝ ਐਨ ਖ਼ਤਮ ਹੋਇਆ ਪਿਆ ਗਾ। ਦੋਸਤੋ, ਮੈਂ ਸਭ ਤੋਂ ਵੱਡੀ ਗੱਲ ਇਹੀ ਕਰੂੰਗਾ ਵੀ ਇਹ ਸੱਥਾਂ ਖਾਲੀ ਹੋਣ ਦਾ ਕਾਰਨ ਇਹ ਆ ਵੀ ਸੱਥਾਂ ਖਾਲੀ ਇਸ ਕਰਕੇ ਹੋ ਰਹੀਆਂ ਨੇ ਕਿ ਪੰਜਾਬ ਦੇ ਜਿਹੜੇ ਮੁੰਡੇ ਨੇ ਨੌਜਵਾਨ, ਅਸੀਂ ਵੀ ਉਹਨਾਂ ਵਿੱਚੋਂ ਆਉਂਦੇ ਆਂ, ਜਿਹੜੇ ਪੰਜਾਬ ਦੀ ਨੌਜਵਾਨੀ ਪੀੜ੍ਹੀ ਕਹਿ ਲਈਏ, ਉਹ ਤੁਰ ਰਹੀ ਆ ਮਿੱਤਰਾ ਬਾਹਰ ਨੂੰ, ਠੀਕ ਹੈ। ਬਾਹਰ ਬੂਹਰ ਜਾਣ ਕਰਕੇ ਜਿਹੜੀਆਂ ਸੱਥਾਂ ਬਿਲਕੁਲ ਐਨ ਸੱਥਾਂ ਤੇ ਸੱਥਰ ਵਿਛ ਗਏ, ਜਮੇ ਹੀ ਖਾਲੀ ਹੋ ਗਈਆਂ। ਉਦੋਂ ਬਾਅਦ ਇਹ ਕਿਸੇ ਗਰਾਊਂਡ ਦੀ ਆ, ਮੈਂ ਇਸ ਦਾ ਚਰਚਾ ਤਾਂ ਨਹੀਂ ਕਰੂੰਗਾ ਵੀ ਇਹ ਕਿਸ ਥਾਂ ਦੀ ਆ, ਪਰ ਇਹ ਕਿਸੇ ਗਰਾਊਂਡ ਦੀ ਆ ਜਗ੍ਹਾ ਤੇ ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਪਹਿਲਾਂ ਸੱਥ ਸਟਾਰਟ ਹੁੰਦੀ ਆ, ਸੱਥ ਤੋਂ ਬਾਅਦ ਇਹ ਗਰਾਊਂਡ ਦੀਆਂ ਕੁਝ ਚੀਜ਼ਾਂ ਇੱਥੇ ਪਈਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਲੈ ਵੀ ਇੱਧਰ ਮਾਰ ਦੇ ਕੈਮਰਾ ਮਿੱਤਰਾ, ਮਾੜਾ ਜਿਹਾ ਨਾ ਸਾਰਾ ਸੈਟਅਪ ਆਹ ਦਿਖਾ ਦੀਂ। ਹੋ ਸਕਦਾ ਦੋ ਚਾਰ ਮੁੰਡੇ ਇੱਥੇ ਥੋੜ੍ਹੀਆਂ ਬਹੁਤੀਆਂ ਰਿਹਰਸਲਾਂ ਲਾਉਂਦੇ ਹੋਣ, ਜਿਹੜੇ ਘਰ ਦੇ ਹਾਲਾਤ ਜਿਨ੍ਹਾਂ ਦੇ ਗੰਭੀਰ ਕਹਿ ਲਈਏ, ਜਾਂ ਉਹ ਚੀਜ਼ ਨੂੰ ਬਾਹਰ ਨੂੰ ਨਹੀਂ ਜਾਣਾ ਚਾਹੁੰਦੇ ਕਹਿ ਲਈਏ। ਆਹ ਤੁਸੀਂ ਦੇਖ ਸਕਦੇ ਹੋ, ਇਹ ਵੀ ਕਿਸੇ ਗਰਾਊਂਡ ਦਾ ਹਿੱਸਾ ਗਾ। ਇੱਥੇ ਵੀ ਇਹ ਵੀ ਚੀਜ਼ਾਂ ਦਿਨੋਂ ਦਿਨ ਜਿਹੜੀਆਂ ਖਤਮ ਹੁੰਦੀਆਂ ਜਾਂਦੀਆਂ ਨੇ। ਇੱਕ ਹੋਰ ਚੀਜ਼ ਦਿਖਾ ਦਿੰਦੇ ਆ ਤੁਹਾਨੂੰ, ਰੱਸਾ। ਆਹ ਦੇਖੋ, ਇਹ ਰੱਸਾ ਕੱਸੀ ਆ ਜਿਹੜੀ, ਜਾਂ ਰੱਸਾ ਟੱਪਣਾ ਕਹਿ ਲਈਏ, ਆਹ ਰੱਸੇ ਅੱਜ ਕੱਲ੍ਹ ਮਿੱਤਰੋ ਟੁੱਟ ਚੁੱਕੇ ਨੇ। ਇਹ ਪੰਜਾਬ ਦੇ ਰੱਸੇ ਟੁੱਟ ਚੁੱਕੇ ਨੇ। ਪੰਜਾਬ ਦੇ ਰੱਸੇ ਅੱਜ ਕੱਲ੍ਹ ਚੱਲੇ ਹੋਏ ਨੇ ਨਸ਼ਿਆਂ ਨੂੰ, ਨਸ਼ਿਆਂ ਦੇ ਦੌਰ 'ਚ ਚੱਲ ਪਏ ਪੰਜਾਬ ਦੇ ਰੱਸੇ। ਆਹ ਦੇਖੋ ਤੁਹਾਡੇ ਸਾਹਮਣੇ ਆ। ਇੱਕ ਚੀਜ਼ ਹੋਰ ਆ ਮਿੱਤਰਾ, ਮੈਂ ਤੁਹਾਨੂੰ ਦਿਖਾ ਦਈਏ, ਮਾੜਾ ਜਿਹਾ ਪਿੱਛੇ ਹੋ ਜਾ, ਪਿੱਛੇ ਹੋ ਕੇ ਨਾ। ਕਦੇ ਇਹ ਚੀਜ਼ਾਂ ਦੀ ਬੜੀ ਲੋੜ ਹੁੰਦੀ ਸੀ ਸਾਨੂੰ ਸਾਰਿਆਂ ਨੂੰ। ਆਹ ਦੇਖੋ, ਇਹ ਰੱਸੇ ਬਣ ਬਣ ਹੁਣ ਐਂ ਧਰੇ ਪਏ ਨੇ ਵੀ ਜਿਵੇਂ ਕਿ ਇਹ ਚੀਜ਼ ਦੀ ਕਦੇ ਸਾਨੂੰ ਲੋੜ ਹੀ ਨਹੀਂ। ਇਹਨਾਂ ਡੰਬਲਾਂ ਨੂੰ ਕਦੇ ਸਾਡੇ ਪੰਜਾਬ ਦੇ ਮੁੰਡੇ ਨੌਜਵਾਨ ਡੌਲਿਆਂ ਨੂੰ ਵਧਾਉਂਦੇ ਹੁੰਦੇ ਸੀ, ਸਿਹਤਾਂ ਨੂੰ ਕਾਮਯਾਬ ਰੱਖਦੇ ਸੀ। ਉਦੋਂ ਬਾਅਦ ਲੈ ਵੀ ਮਿੱਤਰਾ ਗੱਲ ਆ ਜਾ ਇੱਧਰ ਨੂੰ, ਇੱਧਰ ਨੂੰ ਆਹ ਪਿਆ ਜਿਹੜਾ ਵੱਡਾ, ਉੱਧਰ ਜੇ ਨੂੰ ਹੋ ਜਾ ਮਾੜਾ ਜਿਹਾ, ਇੱਧਰ ਜੇ ਨੂੰ ਮਾਰ ਕੇ ਨਾ ਐਂ ਨੂੰ ਆ ਜਾ ਵੀ ਆਹ ਟਾਇਰ ਜਿਹੜਾ ਇਹ ਭਾਈ ਪੰਜਾਬ ਦੇ ਜਿਹੜੇ ਮੁੰਡੇ ਨੇ ਉਹਨਾਂ ਨੂੰ ਮਾਰਦਾ ਬਾਜਾਂ। ਇਹ ਬਾਜਾਂ ਇਹਨੇ ਵਿਚਾਰੇ ਨੇ ਸੁੰਨੇ ਪਏ ਨੇ, ਬਾਜਾਂ ਹੀ ਮਾਰਨੀਆਂ ਨੇ। ਕਹਿੰਦੇ ਹੁੰਦੇ ਆ ਵੀ ਜੇਕਰ ਘਰ ਦੇ ਜਿਹੜੇ ਜੀਅ ਨੇ ਉਹ ਭੁੱਖੇ ਨੇ ਤਾਂ ਸਭ ਕੁਝ ਖਤਮ ਹੋਣ ਦੇ ਤਰਕਾਰ 'ਚ ਆ ਜਾਂਦਾ ਸਭ ਕੁਝ। ਇਹ ਹੁਣ ਖਤਮ ਹੋਣ ਦੀ ਤਰਕਾਰ ਦੇ ਵਿੱਚ ਆ ਚੁੱਕਿਆ ਹੈਗਾ। ਜਿਸ ਟਾਈਮ ਇਹ ਘੁੰਮਦਾ ਸੀਗਾ ਪੰਜਾਬ ਦੇ ਗਰਾਊਂਡਾਂ ਦੇ ਵਿੱਚ, ਪੰਜਾਬ ਦੀਆਂ ਖੇਡਾਂ ਦੇ ਵਿੱਚ, ਤਾਂ ਉਦੋਂ ਇਹਦੇ ਵਿੱਚ ਵੀ ਜਾਨ ਸੀ ਮਿੱਤਰੋ, ਪਰ ਹੁਣ ਇਹਦੇ ਵਿੱਚ ਵੀ ਕੋਈ ਜਾਨ ਨਹੀਂ ਰਹੀ, ਇਹ ਵੀ ਹੁਣ ਮਰਿਆਂ ਬਰਾਬਰ ਹੈ। ਆ ਜਾ ਵੀ ਮਿੱਤਰਾ, ਗਾਹਾਂ ਆ ਜਾ, ਹੋਰ ਚੀਜ਼ਾਂ ਦਿਖਾ ਦਿੰਦੇ ਆ ਜਿਹੜੀਆਂ ਦਿਖਾਣ ਵਾਲੀਆਂ ਹੈਗੀਆਂ ਨੇ ਜਾਂ ਜਿਨ੍ਹਾਂ ਬਾਰੇ ਅਸੀਂ ਗੱਲਬਾਤ ਕਰਾਂਗੇ ਜਾਂ ਗੱਲਬਾਤ ਕਰਦੇ ਹਾਂ ਜਾਂ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਠੀਕ ਹੈ। ਇਹ ਚੀਜ਼ਾਂ ਨੇ, ਆਹ ਦੇਖੋ, ਕਦੇ ਇਹ ਚੀਜ਼ਾਂ ਵੈਸੇ ਤਾਂ ਪੰਜਾਬ ਦੇ ਆਲਮੋਸਟ ਲੋਕਾਂ ਨੂੰ ਪਤਾ ਹੀ ਹੈ ਵੀ ਇਹ ਚੀਜ਼ਾਂ ਕੀ ਨੇ ਜਾਂ ਪੰਜਾਬ ਦੇ ਨੌਜਵਾਨਾਂ ਨੂੰ ਪਤਾ ਹੀ ਨੇ। ਕਦੇ ਇਹਨਾਂ ਨੂੰ ਮਾੜਾ ਜਿਹਾ ਨੇੜੇ ਆਈਂ ਇੱਕ ਮਿੰਟ ਵੀ ਮਾੜਾ ਜਿਹਾ ਦਿਖਾ ਦੇ ਇੱਥੇ ਪਿੱਛੇ ਕੀ ਲਿਖਿਆ ਹੋਇਆ ਗਾ। ਲਿਖਿਆ ਹੋਇਆ ਗਾ ਆਰਮੀ ਲਵਰ। ਲੈ ਵੀ ਮਿੱਤਰਾ, ਚੰਗੀ ਤਰ੍ਹਾਂ ਦਿਖਾ ਦੀਂ, ਸਾਰੇ ਪੜ੍ਹ ਲੈਣ, ਆਰਮੀ ਲਵਰ। ਤੇ ਮੈਨੂੰ ਲੱਗਦਾ ਆਰਮੀ ਦਾ ਅੱਜ ਕੱਲ੍ਹ ਕੋਈ ਕਿਸੇ ਨੂੰ ਲੱਲਾ ਖੱਖਾ ਨਹੀਂ ਪਤਾ। ਨਸ਼ਿਆਂ ਦਾ ਪਤਾ ਹੈ ਵੀ ਹਾਂ, ਆਹ ਫਲਾਨਾ ਨਸ਼ਾ ਗਾ, ਆਹ ਨਸ਼ਾ ਚੱਲ ਰਿਹਾ ਗਾ, ਆਹ ਚੀਜ਼ ਖਾਣ ਵਾਲੀ ਆ, ਆਹ ਚੀਜ਼ ਨਹੀਂ ਖਾਣ ਵਾਲੀ ਆ। ਪੰਜਾਬ ਦੇ ਗਰਾਊਂਡਾਂ ਦਾ ਸੱਤਿਆਨਾਸ ਵੱਜ ਚੁੱਕਿਆ ਮਿੱਤਰੋ। ਆਹ ਦੇਖ ਸਕਦੇ ਹੋ, ਰੱਸੇ ਪਾਈਪਾਂ ਸਭ ਕੁਝ ਟੁੱਟ ਚੁੱਕੇ ਨੇ। ਸਾਡੀਆਂ ਜ਼ਿੰਦਗੀਆਂ ਦੀਆਂ ਗਾਨੀਆਂ, ਟੋਟੇ ਸਭ ਕੁਝ ਖਤਮ ਹੈ। ਮੇਰਾ ਮਤਲਬ ਮੈਂ ਸਪੈਸ਼ਲ ਸੀ ਇਸ ਚੀਜ਼ ਕਰਕੇ ਖੜਿਆ। ਆਹ ਦੇਖ ਸਕਦੇ ਹੋ, ਆਹ ਖੜਕਦਾ, ਇਹ ਐਂ ਖੜਕੀ ਪਈ ਆ ਪੰਜਾਬ ਦੀ ਜਵਾਨੀ। ਜਿਵੇਂ ਇਹ ਖੜਕਦਾ ਨਾ, ਐਂ ਖੜਕਿਆ ਪਿਆ ਗਾ ਪੰਜਾਬ ਦੀ ਜਵਾਨੀ ਐਂ। ਆਹ ਦੇਖ, ਜਿਵੇਂ ਇਹਦੇ ਵਿੱਚ ਐਂ ਮਿੱਟੀ ਰੋੜੇ ਪਏ ਨੇ, ਐਂ ਰੋੜੇ ਮਿੱਟੀ ਪੈ ਗਿਆ ਸਾਡੇ ਖੂਨਾਂ ਦੇ ਵਿੱਚ, ਸਾਡੇ ਪੰਜਾਬ ਦੇ ਖੂਨਾਂ ਦੇ ਵਿੱਚ। ਉਦੋਂ ਬਾਅਦ ਗੱਲ ਆ ਜਾਂਦੀ ਆ ਗਾਹਾਂ ਦੀ। ਮਿੱਤਰਾ, ਗਰਾਊਂਡ ਬਹੁਤ ਵੱਡਾ ਗਾ। ਵੈਸੇ ਮੈਂ ਗੱਲਾਂ ਮੁੱਦੇ ਦੀਆਂ ਹੀ ਕਰੂੰਗਾ ਪੰਜ ਚਾਰ। ਮੇਰਾ ਮਿੱਤਰੋ ਮਕਸਦ ਇਹੀ ਹੈ ਵੀ ਠੀਕ ਆ, ਜਿਹੜੇ ਤਾਂ ਚਲੇ ਗਏ ਬਾਹਰ ਤਾਂ ਠੀਕ ਹੈ, ਉਹਨਾਂ ਨੂੰ ਤਾਂ ਕੀ ਕਹੀਏ, ਨਾ ਕਿਸੇ ਦੇ ਕਹਿਣੇ ਤੇ ਉਹਨਾਂ ਨੇ ਵਾਪਸ ਮੁੜਨਾ। ਪਰ ਜਿਹੜੇ ਥੋੜ੍ਹੇ ਬਹੁਤੇ ਹੈਗੇ ਨੇ ਮਿੱਤਰੋ, ਉਹ ਭਾਈ ਇਸ ਚੀਜ਼ ਤੇ ਥੋੜ੍ਹਾ ਜਿਹਾ ਜ਼ਰੂਰ ਗੌਰ ਕਰਨ। ਜੇ ਹੈਗੇ ਹੋ ਮਾੜਾ ਮੋਟਾ ਤਾਂ ਭਾਈ ਮਾੜੀ ਮੋਟੀ ਵਰਜਿਸ਼ ਗਰਾਊਂਡਾਂ ਦੇ ਵਿੱਚ ਆਓ ਜਾਓ, ਇਹਨਾਂ ਨਾਲ ਵੀ ਆਪਣੇ ਨਾਲ ਹੀ ਬਹਾਰਾਂ ਨੇ ਇਹਨਾਂ ਚੀਜ਼ਾਂ ਦੀਆਂ। ਆਹ ਦੇਖ ਸਕਦੇ ਹੋ, ਕਦੇ ਇਹਨਾਂ ਨੂੰ ਫੜ ਕੇ, ਆਹ ਦੇਖੋ ਕਿਵੇਂ ਖੜਕਦਾ, ਇਹਨਾਂ ਨੂੰ ਫੜ ਕੇ ਕਦੇ ਆਰਮੀ ਦੇ ਵੱਡੇ ਵੱਡੇ ਫਿਜ਼ੀਕਲਾਂ ਦੀ ਤਿਆਰੀ ਕਰੀ ਜਾਂਦੀ ਸੀਗੀ। ਪਰ ਕੀ ਹੈ ਇੱਥੇ? ਲੈ ਵੀ ਮਿੱਤਰਾ, ਮਾੜਾ ਕੈਮਰਾ ਮਾਰ ਕੇ ਦਿਖਾਈਂ ਇੱਧਰ ਜਿਹਨੂੰ ਘਾਹ ਉੱਗਿਆ ਪਿਆ। ਕੀ ਕਰੋਗੇ ਇਹੋ ਜਿਹੇ ਕੁਛ ਕਰਕੇ? ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਗਾ ਵੀ ਪੰਜਾਬ ਦੀ ਜਿਹੜੀ ਜਵਾਨੀ ਆ, ਇਹ ਬਿਲਕੁਲ ਖਤਮ ਹੋ ਚੁੱਕੀ ਆ ਮਿੱਤਰੋ। ਆਹ ਰੱਸੇ ਨੇ, ਇਹ ਰੱਸੇ ਵੀ ਹੁਣ ਟੁੱਟਣ ਦੀ ਦਰਕਾਰ 'ਚ ਨੇ। ਜੇ ਮੇਰੇ ਵਰਗਾ ਚੜ੍ਹ ਜੇ ਅੱਜ ਵੀ, ਇਹਦਾ ਐ ਨਹੀਂ ਪਤਾ ਕਦੋਂ ਪੜਾਕਾ ਪੈ ਜੇ, ਕਿੱਥੇ ਇਹ ਢੂਹੀ ਤੋੜ ਦੇ। ਉਹ ਢੂਹੀ ਤੋੜਨੀ ਆ, ਪਤਾ ਨਹੀਂ ਕਿੰਨੇ ਕੁ ਮੀਂਹ ਲੰਘ ਗਏ ਇਹਦੇ ਉੱਤੋਂ ਤੇ ਕਿੰਨੀਆਂ ਕੁ ਧੁੱਪਾਂ ਲੰਘ ਗਈਆਂ। ਦੋਸਤੋ, ਇਹ ਵੀ ਮਾਣਕ ਦੇ ਗਾਣੇ ਵਾਂਗੂ ਬਸ ਇੱਕ ਗੱਲ ਇਹਦੇ ਪੱਲੇ ਰਹਿ ਗਈ, ਕਰ ਕਰ ਵੇਲਾ ਯਾਦ ਜਿੰਦੜੀਏ ਰੋਵੇਂਗੀ, ਕਰ ਕਰ ਵੇਲਾ ਯਾਦ ਜਿੰਦੜੀਏ ਰੋਵੇਂਗੀ। ਇਸ ਕਰਕੇ ਕੁਛ ਨਹੀਂ ਰਿਹਾ ਪੰਜਾਬ ਦੇ ਵਿੱਚ ਮੈਨੂੰ ਲੱਗਦਾ, ਜਿੱਥੋਂ ਤੱਕ ਨਸ਼ੇ ਨੇ ਬਹੁਤ ਸਾਡੀਆਂ ਬਰਬਾਦੀਆਂ ਕਰੀਆਂ, ਸਾਡੀਆਂ ਪੀੜ੍ਹੀਆਂ ਨਸਲਾਂ ਖਰਾਬ ਕਰੀਆਂ ਨੇ। ਜਿਨ੍ਹਾਂ ਤੱਕ ਵੀ ਇਹ ਮੇਰੀ ਵੀਡੀਓ ਪਹੁੰਚਦੀ ਆ, ਤੁਹਾਨੂੰ ਸਾਰੇ ਸੱਜਣਾ ਮਿੱਤਰਾਂ ਨੂੰ ਇੱਕੋ ਹੀ ਬੇਨਤੀ ਹੈ ਵੀ ਜੇ ਸਾਡੇ ਪਿੰਡਾਂ ਦੇ ਵਿੱਚ ਗਰਾਊਂਡ ਨੇ, ਖੇਡਾਂ ਨੇ, ਤਾਂ ਤੁਹਾਨੂੰ ਉਹਨਾਂ ਨਾਲ ਜੁੜਨਾ ਚਾਹੀਦਾ। ਜੁੜੇ ਰਹੋਗੇ ਤਾਂ ਚੰਗੇ ਰਹੋਗੇ, ਸਿਹਤਾਂ ਕਾਮਯਾਬ ਰਹਿਣਗੀਆਂ, ਮਾੜੇ ਕੰਮਾਂ ਨੂੰ ਅਸੀਂ ਨਹੀਂ ਭੱਜਾਂਗੇ। ਲੈ ਵੀ ਪਿੱਛੇ ਹੋ ਕੇ ਕੈਮਰਾ ਬਾਈ ਆਹ ਸਾਰਾ ਵਿਊ ਦਿਖਾ ਦੇ, ਇੱਧਰੋਂ ਛੱਡ ਕੇ ਇੱਧਰੋਂ ਸਾਰਾ ਵਿਊ ਦਿਖਾ ਦੇ। ਵੀ ਕੋਸ਼ਿਸ਼ ਕਰਿਓ ਦੋਸਤੋ, ਇਹ ਚੀਜ਼ਾਂ ਨੂੰ ਮੇਰੇ ਛੋਟੇ ਜਿਹੇ ਸੁਨੇਹੇ ਨਾਲ ਇਸ ਚੀਜ਼ ਨੂੰ ਜੁੜਨ ਦੀ। ਮੈਂ ਸੋਚੂੰਗਾ ਜੇ ਦੋ ਚਾਰ ਜਣੇ ਵੀ ਇਸ ਚੀਜ਼ ਨਾਲ ਜੁੜੇ ਤਾਂ ਮੈਂ ਆਪਦੇ ਆਪ ਨੂੰ ਸਕਸੈਸ ਸਮਝੂੰਗਾ ਵੀ ਮੇਰੀ ਵੀਡੀਓ ਪਾਉਣ ਦਾ ਮਕਸਦ ਕਾਮਯਾਬ ਹੋ ਗਿਆ ਹੈ। ਲੈ ਵੀ ਗੁਰਵਿੰਦਰਾ, ਆ ਜਾ ਚੱਲੀਏ ਹੁਣ ਤੇ ਸਾਨੂੰ ਦਿਓ ਇਜਾਜ਼ਤ। Thank you ਜੀ, ਸ਼ੁਕਰੀਆ, ਮਿਹਰਬਾਨੀ। ਤੇ ਸਾਡੀ ਵੀਡੀਓ ਦੇਖਣ ਲਈ ਤੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੁਸੀਂ, ਫੋਲੋ ਕਰਿਓ ਇੰਸਟਾ ਤੇ ਵੀ, ਸਨੈਪਚੈਟ ਤੇ ਵੀ, ਸ਼ੇਅਰਚੈਟ ਤੇ ਵੀ, ਮੌਜ ਐਪ ਤੇ ਵੀ, ਸਾਰੇ ਪਾਸੇ ਤੁਸੀਂ ਜਾ ਕੇ ਮੈਨੂੰ ਫੋਲੋ ਕਰ ਸਕਦੇ ਹੋ। Fouji Barnala ਆਪਣਾ ਚੈਨਲ ਆ। ਇਹੋ ਜਿਹੀਆਂ ਨਿੱਕੀਆਂ ਮੋਟੀਆਂ ਗੱਲਾਂ ਨੇ ਜਿਹੜੀਆਂ ਸੁਨੇਹੇ ਵਾਲੀਆਂ ਅਸੀਂ ਦਿੰਦੇ ਰਹਾਂਗੇ। ਬਾਕੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ।